ਕਈਆਂ ਦੇ ਜੀਵਨ ਦੇ ਅੰਦਰ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਬਣ ਆਉਂਦੀਆਂ ਨੇ। ਕਈ ਮੁਸੀਬਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਕਈ ਪ੍ਰਕਾਰ ਦੇ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਤੇ ਕਈਆਂ ਦੀ ਮਾਨਸਿਕ ਹਾਲਤ ਇੰਨੀ ਕਮਜ਼ੋਰ ਹੁੰਦੀ ਹੈ। ਆਪਾਂ ਆਮ ਸੰਸਾਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਨੇ ਜਿਹੜੀਆਂ ਵਾਪਰਦੀਆਂ ਹੋਈਆਂ ਦੇਖੀਆਂ ਔਰ ਸੁਣੀਆਂ ਵੀ ਨੇ। ਜਦੋਂ ਅਸੀਂ ਗੁਰੂ ਮਹਾਰਾਜ ਦੀ ਬਾਣੀ ਦਾ ਅਭਿਆਸ ਕਰੀਏ ਤਾਂ ਸਤਿਗੁਰੂ ਮਹਾਰਾਜ ਦੀ ਬਾਣੀ ਦਾ ਅਭਿਆਸ ਕਰਦਿਆਂ ਹੋਇਆਂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਐਸਾ ਮੋੜ ਆ ਜਾਏ ਕਿ ਬਹੁਤ ਸਾਰੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਏ, ਆਪਣੇ ਵੀ ਤੁਹਾਡੇ ਜਿਹੜੇ ਨੇ ਸਾਥ ਦੇਣ ਤੋਂ ਇਨਕਾਰ ਕਰ ਦੇਣ, ਕੋਈ ਤੁਹਾਡੀ ਮਦਦ ਵਾਸਤੇ ਵੀ ਅੱਗੇ ਨਾ ਆਵੇ, ਤੁਸੀਂ ਆਪਣੇ ਆਪ ਨੂੰ ਇਕੱਲੇ ਮਹਿਸੂਸ ਕਰੋ ਕਿ ਮੈਂ ਇਕੱਲਾ ਹਾਂ, ਮੇਰੇ ਆਪਣੇ ਵੀ ਜਿਹੜੇ ਨੇ ਉਹ ਮੇਰਾ ਸਾਥ ਛੱਡ ਕੇ ਚਲੇ ਗਏ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੁਸੀਂ ਘਬਰਾਉਣਾ ਨਹੀਂ, ਤੁਸੀਂ ਉਸ ਵਕਤ ਡੋਲਣਾ ਨਹੀਂ, ਤੁਸੀਂ ਕੇਵਲ ਤੇ ਕੇਵਲ ਪਰਮੇਸ਼ਵਰ ਨੂੰ ਚੇਤੇ ਕਰਨਾ ਹੈ। ਤੁਸੀਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਨਾ ਔਰ ਸੱਚ ਜਾਣਨਾ, ਤੁਹਾਨੂੰ ਉਸ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਬਹੁਤ ਵੱਡਾ ਸਹਾਰਾ ਆਸਰਾ ਮਿਲੇਗਾ ਔਰ ਇਹ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਇਹ ਸਭ ਤੁਹਾਡੇ ਜੀਵਨ ਦੇ ਵਿੱਚੋਂ ਦੂਰ ਹੋ ਜਾਣਗੀਆਂ ਜਾਂ ਤੁਸੀਂ ਇਹਨਾਂ ਦਾ ਸਾਹਮਣਾ ਜਿਹੜਾ ਉਹ ਡਟ ਕੇ ਕਰ ਸਕੋਗੇ। ਭਾਵ ਤੁਸੀਂ ਘਬਰਾਓਗੇ ਨਹੀਂ, ਤੁਸੀਂ ਡੋਲੋਗੇ ਨਹੀਂ। ਜਦੋਂ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਵਨ ਬਾਣੀ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ ਸ਼੍ਰੀ ਰਾਗ ਦੇ ਵਿੱਚ, ਤਾਂ ਮਹਾਰਾਜ ਕਹਿੰਦੇ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ। ਸਾਹਿਬ ਜੀ ਕਹਿੰਦੇ ਅਤ ਦੀ ਮੁਸ਼ਕਲ ਆ ਬਣੇ ਢੋਈ ਕੋਇ ਨਾ ਦੇ, ਤੇ ਕੋਈ ਉੱਥੇ ਤੁਹਾਨੂੰ ਢੋਈ ਦੇਣ, ਸਹਾਰਾ ਦੇਣ ਵਾਲਾ, ਤੁਹਾਨੂੰ ਕੋਈ ਮਦਦ ਕਰਨ ਵਾਲਾ ਜਿਹੜਾ ਉਸ ਵੇਲੇ ਤੁਹਾਡੇ ਕੋਲ ਨਾ ਹੋਵੇ। ਲਾਗੂ ਹੋਏ ਦੁਸ਼ਮਣਾਂ, ਜਿਹੜੇ ਤੁਹਾਡੇ ਆਪਣੇ ਨੇ ਉਹ ਵੀ ਦੁਸ਼ਮਣ ਬਣ ਕੇ ਤੁਹਾਡੇ ਉੱਤੇ ਮਾਰੂ ਹਮਲੇ ਜਿਹੜੇ ਨੇ ਉਹ ਕਰਨ ਵਾਸਤੇ ਤਿਆਰ ਹੋ ਜਾਣ। ਲਾਗੂ ਹੋਏ ਦੁਸ਼ਮਣਾਂ ਸਾਕ ਭੇ ਭੱਜ ਖਲੇ। ਮਹਾਰਾਜ ਕਹਿੰਦੇ ਜਿਹੜੇ ਸਾਕ ਸੰਬੰਧੀ ਨੇ ਉਹ ਵੀ ਭੱਜ ਜਾਣ, ਉਹ ਵੀ ਦੌੜ ਜਾਣ। ਮੁਸ਼ਕਲ ਦੀ ਘੜੀ ਦੇ ਵਿੱਚ ਜਿੱਥੇ ਤੁਹਾਨੂੰ ਕੋਈ ਢੋਈ ਦੇਣ ਵਾਲਾ, ਸਹਾਰਾ ਦੇਣ ਵਾਲਾ ਨਹੀਂ। ਅਕਸਰ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਐਸੀ ਘਟਨਾ ਵਾਪਰਦੀ ਹੈ, ਉਹ ਡਗਮਗਾ ਜਾਂਦੇ ਨੇ, ਡੋਲ ਜਾਂਦੇ ਨੇ ਔਰ ਬਹੁਤ ਉਹਨਾਂ ਦਾ ਮਾੜਾ ਬੁਰਾ ਹਾਲ ਜਿਹੜਾ ਉਹ ਅਸੀਂ ਦੇਖਦੇ ਹਾਂ ਹੁੰਦਾ ਹੈ। ਮਹਾਰਾਜ ਕਹਿੰਦੇ, ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੇ ਭੱਜ ਖਲੇ ਸਭੋ ਭੱਜੈ ਆਸਰਾ। ਸਾਰੇ ਦੇ ਆਸਰੇ ਜਿੰਨੇ ਵੀ ਨੇ, ਸਾਰੇ ਦੇ ਸਾਰੇ ਆਸਰੇ ਟੁੱਟ ਭੱਜ ਜਾਣ, ਚੁੱਕੈ ਸਭ ਅਸਰਾਓ, ਸਾਰੇ ਆਸਰੇ ਚੁੱਕ ਜਾਣ, ਮੁੱਕ ਜਾਣ, ਇੱਕ ਵੀ ਸਹਾਰਾ ਉਸ ਵੇਲੇ ਨਜ਼ਰ ਨਾ ਆਉਂਦਾ ਹੋਵੇ। ਚਾਰੇ ਪਾਸੇ ਇਨਸਾਨ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ ਵੀ ਮੈਂ ਇਕੱਲਾ, ਚਾਰੇ ਪਾਸੇ ਉਹਨੂੰ ਇਸ ਤਰ੍ਹਾਂ ਲੱਗੇ ਵੀ ਹੁਣ ਕੋਈ ਸਹਾਰਾ, ਕੋਈ ਮਦਦ ਵਾਲਾ ਮੇਰੇ ਕੋਲ ਨਹੀਂ ਆਉਣ ਵਾਲਾ। ਉਸ ਵੇਲੇ ਮਹਾਰਾਜ ਕਹਿੰਦੇ ਤੁਸੀਂ ਘਬਰਾਉਣਾ ਨਹੀਂ ਹੈ। ਚਿੱਤ ਆਵੈ ਉਸ ਪਾਰ ਬ੍ਰਹਮ, ਉਸ ਸਮੇਂ, ਉਸ ਟਾਈਮ, ਉਸ ਜ਼ਿੰਦਗੀ ਦੀ ਉਸ ਔਖੀ ਘੜੀ ਦੇ ਵਿੱਚ ਮਹਾਰਾਜ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਉਹ ਫਿਰ ਤੁਹਾਨੂੰ ਉਸ ਵੇਲੇ ਤੱਤੀ ਵਾ ਹਵਾ ਵੀ ਨਹੀਂ ਲੱਗਣ ਦੇਗਾ, ਭਾਵ ਉਹ ਤੁਹਾਨੂੰ ਡੋਲਣ ਨਹੀਂ ਦੇਗਾ। ਬਹੁਤ ਵੱਡਾ ਸਹਾਰਾ ਪਰਮੇਸ਼ਵਰ ਦੇ ਨਾਮ ਦਾ ਬਣ ਜਾਏਗਾ। ਅਸੀਂ ਕਿਤੇ ਵੀ ਜੇ ਸਾਡੀ ਜ਼ਿੰਦਗੀ 'ਚ ਐਸੀ ਮੁਸ਼ਕਲ ਦੀ ਘੜੀ ਆਣ ਬਣਦੀ ਹੈ ਕਿ ਜਾਂ ਕੋ ਮੁਸ਼ਕਲ ਅਤ ਬਣੇ, ਉਦੋਂ ਪਰਮੇਸ਼ਵਰ ਨੂੰ ਚੇਤੇ ਜ਼ਰੂਰ ਕਰਨਾ, ਦਿਲੋਂ ਯਾਦ ਕਰਨਾ, ਦਿਲ ਦੀਆਂ ਗਹਿਰਾਈਆਂ ਵਿੱਚੋਂ ਪਰਮੇਸ਼ਵਰ ਨੂੰ ਚੇਤੇ ਕਰਨਾ, ਕਿਉਂਕਿ ਉਹ ਸਾਨੂੰ ਜਿਹੜਾ ਪੈਦਾ ਕਰਨ ਵਾਲਾ ਹੈ, ਉਹ ਸਾਨੂੰ ਜਨਮ ਦੇਣ ਵਾਲਾ ਹੈ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਰਕ। ਇਸ ਲਈ ਮਹਾਰਾਜ ਕਹਿੰਦੇ ਨੇ ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਗੁਰੂ ਸਾਹਿਬ ਦੇ ਬਚਨ ਪੜ੍ਹੋ, ਮਹਾਰਾਜ ਕਹਿੰਦੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਗੁਰੂ ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਦੇ ਜੀਵਨ ਵਿੱਚ ਕਿਤੇ ਵੀ ਕੋਈ ਐਸਾ ਸਮਾਂ ਆਣ ਬਣੇ ਤਾਂ ਜ਼ਰੂਰ ਦਿਲੋਂ ਪਰਮੇਸ਼ਵਰ ਨੂੰ, ਵਾਹਿਗੁਰੂ ਜੀ ਨੂੰ ਯਾਦ ਕਰਕੇ ਦੇਖਿਓ ਤੇ ਸੱਚ ਜਾਣਿਓ, ਉਦੋਂ ਤੁਹਾਨੂੰ ਬਹੁਤ ਵੱਡਾ ਸਹਾਰਾ ਮਿਲੇਗਾ, ਆਸਰਾ ਮਿਲੇਗਾ। ਤੁਸੀਂ ਹਰ ਮੁਸ਼ਕਲ ਦੀ ਘੜੀ ਵਿੱਚੋਂ ਦੀ ਮੁਸਕਰਾ ਕੇ ਨਿਕਲ ਜਾਓਗੇ। ਕੋਈ ਵੀ ਜਿਹੜੀ ਹੈ ਐਸੀ ਔਖੀ ਘੜੀ ਤੁਹਾਨੂੰ ਡੋਲਣ ਨਹੀਂ ਦੇਗੀ। ਤੁਹਾਨੂੰ ਉਸ ਮੁਸ਼ਕਲ ਦੀ ਘੜੀ ਵਿੱਚ ਉਹਦੇ ਨਾਲ ਜੂਝਣਾ, ਲੜਨਾ ਆ ਜਾਏਗਾ, ਹਿੰਮਤ ਮਿਲੇਗੀ, ਪਾਵਰ ਮਿਲੇਗੀ ਤੁਹਾਨੂੰ। ਬਸ ਦਿਲੋਂ ਪਰਮੇਸ਼ਵਰ ਨੂੰ ਯਾਦ ਰੱਖਣਾ, ਨਾਮ ਦਾ ਅਭਿਆਸ ਕਰੋ, ਸ਼ਬਦ ਦਾ ਅਭਿਆਸ ਕਰੋ, ਤਾਂ ਸਾਨੂੰ ਬਹੁਤ ਵੱਡੀ ਇੱਕ ਪਾਵਰ ਮਿਲਦੀ ਹੈ, ਇੱਕ ਐਨਰਜੀ ਮਿਲਦੀ ਹੈ। ਜਿਨ੍ਹਾਂ ਨੇ ਇਹ ਮਹਿਸੂਸ ਕੀਤਾ ਹੈ, ਉਹ ਇਸ ਗੱਲ ਨੂੰ ਬਾਖੂਬੀ ਜਾਣਦੇ ਆ। ਜਿਨ੍ਹਾਂ ਨੇ ਅਭਿਆਸ ਕਰਕੇ ਇਸ ਮੁਸ਼ਕਲ ਦੀ ਘੜੀ ਵਿੱਚ ਉਸ ਪਰਮੇਸ਼ਵਰ ਦਾ ਸਾਥ ਪਾਇਆ ਹੈ, ਉਹ ਜਾਣਦੇ ਆ ਕਿ ਉਹ ਪਰਮੇਸ਼ਵਰ ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਇਸ ਲਈ ਪਰਮੇਸ਼ਵਰ ਨੂੰ ਕਦੇ ਵੀ ਨਾ ਭੁੱਲੋ, ਹਰ ਵਕਤ ਯਾਦ ਰੱਖੋ, ਉਹ ਸਾਨੂੰ ਅਡੋਲ ਰੱਖੇਗਾ, ਉਹ ਸਾਨੂੰ ਡੋਲਣ ਨਹੀਂ ਦੇਗਾ। ਗੁਰੂ ਸਾਹਿਬ ਕਿਰਪਾ ਕਰਨ, ਇਹ ਪਾਵਨ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਾਡੇ ਹਿਰਦਿਆਂ ਵਿੱਚ ਵਸ ਜਾਏ ਔਰ ਸਾਡਾ ਜੀਵਨ ਜਿਹੜਾ ਹੈ ਉਹ ਆਨੰਦਮਈ, ਸੁਖਮਈ ਬਤੀਤ ਹੋ ਸਕੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।